ਹੁਣ ਇਸ ਨੂੰ ਇਹ ਨਹੀਂ ਪੜ੍ਹਨਾ ਪੁਆਇੰਟ ਤੋਂ ਬਾਅਦ ਅਠਾਸੀ ਕਨਾਲਾਂ ਆ ਗਈਆਂ ਤੇ ਆਹ ਸ਼ਾਇਦ ਮਰਲੇ ਹੋਣਗੇ ਨਾ, ਇਹ ਵੀ ਆਪਣੇ ਕੋਲ ਕਨਾਲਾਂ ਹੀ ਨੇ, ਇਹ ਵੀ ਕਨਾਲਾਂ ਹੀ ਨੇ, ਕਿਉਂਕਿ ਆਪਾਂ ਵੰਡੀਏ ਜਦੋਂ ਵੀਹ ਤੇ ਆ। ਹੁਣ ਇਹਨੂੰ ਆਪਾਂ ਐਂ ਤੇ ਨਹੀਂ ਪੜ੍ਹ ਸਕਦੇ ਗਿਆਰਾਂ ਮਰਲੇ ਤੇ ਚੁਰਾਨਵੇਂ ਸਰਸਾਈਆਂ, ਕਿਉਂਕਿ ਮਰਲਿਆਂ ਤੋਂ ਬਾਅਦ ਸਰਸਾਈਆਂ ਹੁੰਦੀਆਂ ਨੇ ਨਾ। ਇੱਕ ਵੀਡੀਓ ਸਪੈਸ਼ਲ ਉਹਨਾਂ ਮੇਰੇ ਵੀਰਾਂ ਦੇ ਲਈ ਜਿਨ੍ਹਾਂ ਨੂੰ ਫਰਦ ਦੇ ਵਿੱਚੋਂ ਹਿੱਸੇ ਤੇ ਕੱਢਣੇ ਆ ਗਏ ਨੇ, ਲੇਕਿਨ ਬਾਅਦ ਵਿੱਚ ਕੁਝ ਪੁਆਇੰਟਾਂ ਵਾਲੀਆਂ ਰਕਮਾਂ ਆ ਜਾਂਦੀਆਂ ਨੇ, ਭਾਵੇਂ ਮਰਲੇ ਕੱਢ ਲਏ, ਕਨਾਲਾਂ ਕੱਢ ਲਈਆਂ, ਕੁਝ ਵੀ ਆ ਗਿਆ, ਉਹ ਪੁਆਇੰਟਾਂ ਨੂੰ ਕਿਵੇਂ ਪੜ੍ਹੀਏ ਜਾਂ ਕਿਵੇਂ ਉਹਨਾਂ ਨੂੰ ਤੋੜੀਏ। ਜੇ ਕਿਸੇ ਨੂੰ ਅਜੇ ਦਿੱਕਤ ਹੈ ਵੀ ਹਿੱਸੇ ਕਿਵੇਂ ਕੱਢਣੇ ਨੇ, ਤੇ ਆਹ ਵੀਡੀਓ ਹੈਗੀ ਏ, ਇਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ, ਉਹ ਤੁਸੀਂ ਵੇਖ ਸਕਦੇ ਹੋ ਪਹਿਲਾਂ। ਪਰ ਮੈਨੂੰ ਲੱਗਦਾ ਕਿ ਬਹੁਤੇ ਨੌਜਵਾਨਾਂ ਨੂੰ ਹਿੱਸੇ ਕੱਢਣੇ ਤੇ ਆ ਗਏ ਹੋਣਗੇ। ਸੋ ਫਰਦ ਨਾਲ ਜੁੜੀ ਇਹ ਵੀਡੀਓ ਹੈ, ਫਰਦ 'ਚ ਹਿੱਸੇ ਕੱਢ ਕੇ ਪੁਆਇੰਟਾਂ ਵਾਲੀ ਰਕਮ ਨੂੰ ਕਿਵੇਂ ਪੜ੍ਹੀਏ, ਇਹ ਪੁਆਇੰਟਾਂ ਵਾਲੀ ਰਕਮ ਕਿਵੇਂ ਆਉਂਦੀ ਹੈ। ਸਭ ਤੋਂ ਪਹਿਲਾਂ ਆਪਾਂ ਇੱਥੇ ਮੰਨ ਕੇ ਚੱਲੋ ਇਸ ਨੂੰ ਮਿਟਾ ਦਈਏ, ਇੱਥੇ ਇੱਕ ਫਰਦ ਵਾਹ ਲੈਂਦੇ ਹਾਂ ਆਪਾਂ ਐਗਜ਼ਾਮਪਲ ਦੇ ਤੌਰ ਤੇ। ਐਵੇਂ ਆਪਣੇ ਕੋਲ ਫਰਦ ਹੈ, ਇਸ ਖਾਨੇ ਦੇ ਵਿੱਚ ਹਿੱਸੇ ਲਿਖੇ ਹੁੰਦੇ ਨੇ, ਪਹਿਲਾ ਖਾਨਾ ਛੱਡ ਦਈਏ। ਇੱਥੇ ਸਪੋਜ਼ ਕਰੋ ਲਿਖਿਆ ਫਲਾਣਾ ਸਿੰਘ ਸੁਪੁੱਤਰ ਫਲਾਣਾ ਸਿੰਘ, ਇੱਥੇ ਹਿੱਸਾ ਉਹਦਾ ਆ ਗਿਆ ਇੱਕ ਸੌ ਅਠਾਰਾਂ ਵਟਾ ਤਿੰਨ ਸੌ ਚਾਰ, ਕੁਝ ਵੀ ਰਕਮ ਲੈ ਲਈ ਮੈਂ, ਠੀਕ ਹੈ। ਥੱਲੇ ਸਭ ਦੇ ਹਿੱਸੇ ਲਿਖੇ ਹੁੰਦੇ ਨੇ। ਫਰਦ ਦਾ ਆਹ ਵਾਲਾ ਪੇਜ ਹੋ ਗਿਆ, ਇੱਧਰ ਫਰਦ ਦੇ ਸਾਰੇ ਕਾਲਮ ਹੁੰਦੇ ਨੇ ਸਾਰੇ, ਠੀਕ ਹੈ। ਜਿੰਨੀ ਵੀ ਤੁਹਾਡੀ ਫਰਦ ਨਿਕਲੀ ਹੈ ਸਾਂਝੀ ਖੇਵਟ ਦੀ, ਬਿਲਕੁਲ ਲਾਸਟ ਵਾਲੇ ਪੇਜ ਤੇ ਜਾ ਕੇ ਉੱਥੇ ਕੁੱਲ ਖਿੱਤਿਆਂ ਵਾਲਾ ਜਿਹੜਾ ਰਕਬਾ ਹੁੰਦਾ ਇੱਥੇ ਲਿਖਿਆ ਹੁੰਦਾ, ਉਹ ਲਿਖਿਆ ਹੁੰਦਾ ਜੀ ਕਨਾਲ, ਮਰਲੇ ਤੇ ਸਰਸਾਈਆਂ ਦੇ ਵਿੱਚ। ਫਰਦ ਦੇ ਵਿੱਚ ਕਿੱਲੇ ਨਹੀਂ ਲਿਖੇ ਹੁੰਦੇ, ਜਾਂ ਫਿਰ ਹੋਣਗੇ ਵਿੱਘੇ, ਵਿਸਵੇ ਤੇ ਵਿਸਵਾਸੀਆਂ। ਸੋ ਕਨਾਲ ਮਰਲਿਆਂ ਦੀ ਗੱਲ ਕਰ ਲੈਂਦੇ ਹਾਂ। ਉੱਥੇ ਜਿੰਨੇ ਵੀ ਆਪਾਂ ਨੂੰ ਹਿੱਸਾ ਦਿੱਤਾ ਹੋਇਆ, ਸਪੋਜ਼ ਕਰੋ ਅਠਾਰਾਂ ਕਨਾਲਾਂ ਦੇ ਦਿੱਤੀਆਂ, ਪੰਜ ਮਰਲੇ ਦੇ ਦਿੱਤੇ, ਤਾਂ ਇਹਨਾਂ ਦੇ ਵੀ ਆਪਾਂ ਮਰਲੇ ਬਣਾ ਲੈਣੇ ਹੁੰਦੇ ਆ। ਮਰਲੇ ਕਿਵੇਂ ਬਣਾਉਣੇ ਨੇ? ਅਠਾਰਾਂ ਨੂੰ ਵੀਹ ਤੇ ਗੁਣਾ ਕਰਕੇ, ਇੱਕ ਕਨਾਲ 'ਚ ਵੀਹ ਮਰਲੇ, ਅਠਾਰਾਂ ਕਨਾਲਾਂ 'ਚ ਕਿੰਨੇ ਹੋਣਗੇ? ਸੋ ਕੁੱਲ ਮਿਲਾ ਕੇ ਕੋਈ ਵੀ ਸਪੋਜ਼ ਕਰੋ ਰਕਮ ਆ ਗਈ ਤੁਹਾਡੀ। ਸੋ ਜਿੰਨਾ ਵੀ ਇੱਥੇ ਰਕਬਾ ਆ ਜਾਂਦਾ, ਕੱਲੇ ਕੱਲੇ ਪੇਜ ਦਾ ਵੀ ਕੱਢ ਸਕਦੇ ਹਾਂ, ਲੇਕਿਨ ਆਪਾਂ ਸਾਰੀ ਫਰਦ ਸਾਂਝੀ ਦਾ ਆਖਰੀ ਪੇਜ ਤੇ ਜਾ ਕੇ ਉਹ ਕੁੱਲ ਰਕਬਾ ਵੇਖਣਾ ਹੁੰਦਾ ਕਿੰਨਾ। ਵੇਖ ਲਿਆ, ਮੰਨ ਕੇ ਚਲੋ ਉਹ ਆਪਣੇ ਕੋਲ ਬਣ ਗਿਆ ਜੀ ਪੰਤਾਲੀ ਸੌ ਪੈਂਹਠ। ਇਹ ਸਾਰੇ ਆਪਣੇ ਕੋਲ ਮਰਲੇ ਬਣ ਗਏ, ਕੁਝ ਕਨਾਲਾਂ ਦਿੱਤੀਆਂ ਨੇ ਉੱਥੇ ਜਿੰਨੀਆਂ ਵੀ ਆ ਗਈਆਂ, ਠੀਕ ਹੈ। ਪੰਤਾਲੀ ਸੌ ਪੈਂਹਠ ਆਪਣੇ ਕੋਲੇ ਆ ਗਿਆ। ਇਸ ਬੰਦੇ ਦਾ ਆਪਾਂ ਹਿੱਸਾ ਕੱਢਣਾ, ਤਾਂ ਆਪਾਂ ਕੀ ਕਰਾਂਗੇ ਜੀ, ਇੱਥੇ ਕਰ ਦਿੰਦੇ ਹਾਂ ਆਪਾਂ ਇਹ ਪੰਤਾਲੀ ਸੌ ਪੈਂਹਠ ਨੂੰ ਪਹਿਲੇ ਰਕਮ ਨਾਲ ਤੇ ਗੁਣਾ ਕਰ ਦਿੰਦੇ ਹਾਂ, ਚਲੋ ਇੱਥੋਂ ਸਿੱਖ ਵੀ ਲਵੋ ਨਾਲੇ ਹਨਾ, ਤੇ ਦੂਜੇ ਨਾਲ ਆਪਾਂ ਉਸ ਨੂੰ ਭਾਗ ਕਰ ਦਿੰਦੇ ਹਾਂ ਤਿੰਨ ਸੌ ਚਾਰ ਨਾਲ। ਜਿੰਨਾ ਵੀ ਆ ਜਾਏ ਪਹਿਲੇ ਨਾਲ ਗੁਣਾ ਕਰਨੀ ਹੈ, ਕੈਲਕੂਲੇਟਰ ਤੇ ਕਰਨੀ ਹੈ, ਕੋਈ ਉਹ ਔਖਾ ਨਹੀਂ ਹੋਏਗਾ ਆਪਾਂ ਨੂੰ, ਜਿੰਨੀ ਮਰਜ਼ੀ ਰਕਮ ਵੱਡੀ ਆ ਜਾਏ। ਬਾਅਦ ਵਿੱਚ ਤਕਸੀਮ ਵਾਲਾ ਬਟਨ ਨੱਪ ਕੇ ਭਾਗ ਵਾਲਾ ਉਸ ਨੂੰ ਤਿੰਨ ਸੌ ਚਾਰ ਤੇ ਭਾਗ ਦੇ ਦੇਣਾ। ਸੋ ਇਹ ਮੈਂ ਤੁਹਾਨੂੰ ਫੋਨ ਤੇ ਕੈਲਕੂਲੇਟਰ ਕੱਢ ਕੇ ਵਿਖਾ ਵੀ ਦੇਣਾ। ਇਹ ਆਪਣੇ ਕੋਲ ਪੰਤਾਲੀ ਸੌ ਪੈਂਹਠ, ਇੱਥੇ ਆਪਾਂ ਲਿਖਣਾ ਪੰਤਾਲੀ ਸੌ ਪੈਂਹਠ ਗੁਣਾ ਇੱਕ ਸੌ ਅਠਾਰਾਂ, ਇੱਕ ਸੌ ਅਠਾਰਾਂ ਨਾਲ ਦੀ ਨਾਲ ਤਕਸੀਮ ਤਿੰਨ ਸੌ ਚਾਰ ਤੇ ਬਰਾਬਰ। ਇਹ ਆਪਣੇ ਕੋਲ ਆ ਗਿਆ ਸਤਾਰਾਂ ਸੌ ਇਕਹੱਤਰ ਪੁਆਇੰਟ ਚੁਰਾਨਵੇਂ। ਇਹ ਆਪਾਂ ਇੱਥੇ ਲਿਖ ਲੈਂਦੇ ਹਾਂ। ਇਹ ਆ ਗਿਆ ਜੀ ਸਤਾਰਾਂ ਸੌ ਇਕਹੱਤਰ ਪੁਆਇੰਟ ਚੁਰਾਨਵੇਂ। ਵੈਸੇ ਤਿੰਨ ਰਕਮਾਂ ਆਪਾਂ ਲੈਂਦੇ ਹੁੰਦੇ ਆ, ਪੁਆਇੰਟ ਤੋਂ ਬਾਅਦ ਤਿੰਨ ਰਕਮਾਂ ਲੈ ਲਓ, ਠੀਕ ਹੈ। ਹੁਣ ਇਹ ਆਪਣੇ ਕੋਲ ਹਿੱਸਾ ਆ ਗਿਆ ਇਸ ਬੰਦੇ ਦਾ ਇੰਨੇ ਸਾਰੇ ਰਕਬੇ ਦੇ ਵਿੱਚੋਂ। ਹੁਣ ਇਸ ਨੂੰ ਆਪਾਂ ਪੜ੍ਹੀਏ ਕਿਵੇਂ? ਇਹ ਤੇ ਮਰਲਿਆਂ 'ਚ ਅਜੇ ਕਿਵੇਂ ਬਣਾਵਾਂਗੇ? ਆਪਾਂ ਇਸ ਨੂੰ ਭਾਗ ਦੇ ਦਿਆਂਗੇ ਵੀਹ ਤੇ, ਜਿੰਨੀ ਰਕਮ ਆ ਗਈ ਹੈ। ਵੀਹ ਤੇ ਭਾਗ ਕਿਉਂ ਦਿਆਂਗੇ? ਕਿਉਂਕਿ ਪਹਿਲਾਂ ਆਪਾਂ ਇਹਦੀਆਂ ਕਨਾਲਾਂ ਬਣਾਉਣੀਆਂ ਨੇ। ਆਪਾਂ ਸਤਾਰਾਂ ਸੌ ਇਕਹੱਤਰ ਪੁਆਇੰਟ ਚੁਰਾਨਵੇਂ ਇਹਨੂੰ ਆਪਾਂ ਭਾਗ ਦੇ ਦਿਆਂਗੇ ਵੀਹ ਤੇ। ਵੀਹ ਤੇ ਭਾਗ ਦੇਣ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਅਠਾਸੀ ਪੁਆਇੰਟ ਪੰਜ ਨੌ ਸੱਤ। ਇਹ ਲਿਖ ਲਿਆ ਜੀ ਆਪਾਂ ਇੱਥੇ ਅਠਾਸੀ ਪੁਆਇੰਟ ਪੰਜ ਨੌ ਸੱਤ। ਇਹ ਆਪਣੇ ਕੋਲ ਕਨਾਲਾਂ 'ਚ ਆ ਗਿਆ, ਠੀਕ ਹੈ, ਕਨਾਲਾਂ। ਹੁਣ ਇਸ ਨੂੰ ਇਹ ਨਹੀਂ ਪੜ੍ਹਨਾ ਪੁਆਇੰਟ ਤੋਂ ਬਾਅਦ ਅਠਾਸੀ ਕਨਾਲਾਂ ਆ ਗਈਆਂ ਤੇ ਆਹ ਸ਼ਾਇਦ ਮਰਲੇ ਹੋਣਗੇ ਨਾ, ਉਣਾਹਠ ਮਰਲੇ ਤੇ ਵੈਸੇ ਨਹੀਂ ਹੋ ਸਕਦੇ ਜਦੋਂ ਇੱਕ ਕਨਾਲ 'ਚ ਹੀ ਵੀਹ ਮਰਲੇ ਨੇ, ਤੇ ਪੁਆਇੰਟ ਤੋਂ ਬਾਅਦ ਜੇ ਤੇ ਪੰਦਰਾਂ, ਸੋਲਾਂ, ਸਤਾਰਾਂ ਰਹਿੰਦਾ, ਚੱਲ ਫਿਰ ਤੇ ਆਪਾਂ ਬੋਲ ਵੀ ਦਿੰਦੇ ਵੀ ਭੁਲੇਖਾ ਲੱਗ ਗਿਆ ਵੀ ਸਤਾਰਾਂ ਮਰਲੇ ਆ ਗਏ, ਕਿਉਂਕਿ ਵੀਹ ਮਰਲਿਆਂ ਦੀ ਇੱਕ ਕਨਾਲ ਹੁੰਦੀ ਏ। ਇਹ ਤੇ ਹੁਣ ਵੀਹ ਤੋਂ ਵੀ ਟੱਪ ਗਿਆ ਕੰਮ। ਜੇ ਇਹ ਕਨਾਲਾਂ ਹੀ ਹੁੰਦੀਆਂ ਤੇ ਫਿਰ ਇੱਧਰ ਆਉਂਦੇ ਨਾ, ਅਠਾਸੀ ਤੋਂ ਬਾਅਦ ਨੱਬੇ, ਬਾਨਵੇਂ ਕੁਛ ਬਣਦਾ। ਹੁਣ ਇਹ ਜਿਹੜੇ ਪੁਆਇੰਟ ਤੋਂ ਬਾਅਦ ਵਾਲੀ ਰਕਮ ਹੈ ਨਾ, ਇਸ ਨੂੰ ਆਪਾਂ ਦੁਬਾਰਾ ਲਿਖਾਂਗੇ ਕਿਵੇਂ? ਇਹ ਵੀ ਆਪਣੇ ਕੋਲ ਕਨਾਲਾਂ ਹੀ ਨੇ, ਇਹ ਵੀ ਕਨਾਲਾਂ ਹੀ ਨੇ, ਕਿਉਂਕਿ ਆਪਾਂ ਵੰਡੇ ਜਦੋਂ ਵੀਹ ਤੇ ਆ, ਆਪਾਂ ਇਹਦੀਆਂ ਕਨਾਲਾਂ ਬਣਾਈਆਂ ਨੇ ਤੇ ਉਹਨੇ ਪੁਆਇੰਟਾਂ 'ਚ ਵੀ ਆਪਾਂ ਨੂੰ ਕਨਾਲਾਂ ਹੀ ਕੱਢ ਕੇ ਦਿੱਤੀਆਂ ਨੇ। ਹੁਣ ਇਹ ਪੁਆਇੰਟ ਵਾਲੀ ਰਕਮ ਨੂੰ ਕੀ ਕਰਨਾ? ਅਠਾਸੀ ਤੇ ਪਹਿਲਾਂ ਆਪਣੇ ਕੋਲ ਹੈਗਾ ਹੀ ਏ, ਅਠਾਸੀ ਦੇ ਵਿੱਚ ਕੁਝ ਪਲੱਸ ਕਰਾਂਗੇ ਆਪਾਂ। ਜਿਹੜੀ ਇਹ ਪੁਆਇੰਟ ਵਾਲੀ ਰਕਮ ਹੈ ਨਾ, ਪੁਆਇੰਟ ਪੰਜ ਨੌ ਸੱਤ, ਪੁਆਇੰਟ ਪੰਜ ਨੌ ਸੱਤ ਨੂੰ ਗੁਣਾ ਕਰ ਦੇਣਾ, ਧਿਆਨ ਰੱਖਣਾ, ਗੁਣਾ ਕਰ ਦੇਣਾ ਵੀਹ ਤੇ, ਜਿੰਨਾ ਆਏਗਾ ਉਨਾ ਇੱਥੇ ਲਿਖ ਲਓ। ਪਹਿਲਾਂ ਇੱਧਰ ਲਿਖ ਲਓ, ਗਿਆਰਾਂ ਪੁਆਇੰਟ ਚੁਰਾਨਵੇਂ ਆ ਗਿਆ ਆਪਣੇ ਕੋਲ, ਠੀਕ ਹੈ, ਗਿਆਰਾਂ ਚੁਰਾਨਵੇਂ ਆ ਗਿਆ। ਹੁਣ ਪਲੱਸ ਇਹਦੇ ਵਿੱਚ ਤੁਸੀਂ ਕਰ ਦੋਗੇ ਗਿਆਰਾਂ, ਇਹ ਆ ਗਿਆ ਆਪਣੇ ਕੋਲ ਮਰਲੇ, ਆ ਕੀ ਨੇ ਆਪਣੇ ਕੋਲ ਕਨਾਲਾਂ, ਅਠਾਸੀ ਕਨਾਲਾਂ ਗਿਆਰਾਂ ਮਰਲੇ। ਹੁਣ ਚੁਰਾਨਵੇਂ ਦਾ ਕੀ ਕਰੀਏ? ਤੇ ਮਰਲੇ ਤੋਂ ਬਾਅਦ ਆਪਣੇ ਕੋਲ ਕਿਹੜੀ ਰਕਮ ਹੁੰਦੀ ਹੈ? ਸਰਸਾਈ, ਛੋਟੀ ਤੋਂ ਛੋਟੀ ਇਕਾਈ। ਹੁਣ ਇਹਨੂੰ ਆਪਾਂ ਐਂ ਤੇ ਨਹੀਂ ਪੜ੍ਹ ਸਕਦੇ ਗਿਆਰਾਂ ਮਰਲੇ ਤੇ ਚੁਰਾਨਵੇਂ ਸਰਸਾਈਆਂ, ਕਿਉਂਕਿ ਮਰਲਿਆਂ ਤੋਂ ਬਾਅਦ ਸਰਸਾਈਆਂ ਹੁੰਦੀਆਂ ਨੇ ਨਾ। ਸਰਸਾਈਆਂ ਦੇ ਲਈ ਆਪਾਂ ਕੀ ਕਰਾਂਗੇ? ਪੁਆਇੰਟ ਚੁਰਾਨਵੇਂ ਆ ਲਿਖ ਕੇ ਇਹਨੂੰ ਗੁਣਾ ਕਰਾਂਗੇ ਕਾਹਦੇ ਤੇ? ਨੌ ਤੇ। ਨੌ ਤੇ ਕਿਉਂ ਕਰਾਂਗੇ? ਕਿਉਂਕਿ ਇੱਕ ਮਰਲੇ ਦੇ ਵਿੱਚ ਨੌ ਸਰਸਾਈਆਂ ਹੁੰਦੀਆਂ ਨੇ। ਤਾਂ ਟੋਟਲ ਕਿੰਨੀਆਂ ਇਹਦੇ ਵਿੱਚ ਹੋਣਗੀਆਂ? ਇੱਥੇ ਆ ਗਿਆ ਜੀ ਅੱਠ ਪੁਆਇੰਟ ਛਿਆਲੀ, ਜਾਂ ਇਸ ਨੂੰ ਤੁਸੀਂ ਰਾਊਂਡ ਕਰਕੇ ਸਾਢੇ ਅੱਠ ਵੀ ਲਿਖ ਸਕਦੇ ਹੋ। ਵੀ ਇਹ ਆ ਗਿਆ ਆਪਣੇ ਕੋਲ ਅਠਾਸੀ ਕਨਾਲਾਂ, ਗਿਆਰਾਂ ਮਰਲੇ ਤੇ ਸਾਢੇ ਅੱਠ ਜਾਂ ਅੱਠ ਸਰਸਾਈਆਂ।
ਐਵੇਂ ਤੁਸੀਂ ਪੁਆਇੰਟਾਂ ਵਾਲੀ ਰਕਮ ਦੇ ਨਾਲ ਕਹਿ ਲਓ ਕਿ ਗੁਣਾ ਘਟਾਓ ਕਰਨੀ ਹੈ। ਸਭ ਤੋਂ ਪਹਿਲਾਂ ਜਿੰਨੀ ਆਪਣੇ ਕੋਲ ਫਰਦ ਦੇ ਵਿੱਚ ਰਕਬਾ ਆ ਗਿਆ, ਉਹ ਕਨਾਲਾਂ 'ਚ ਮਰਲਿਆਂ 'ਚ ਕਨਵਰਟ ਕਰਕੇ ਜਿਹਦਾ ਹਿੱਸਾ ਕੱਢਣਾ, ਪਹਿਲੇ ਵਾਲੇ ਨਾਲ ਗੁਣਾ ਤੇ ਦੂਜੇ ਵਾਲੇ ਨਾਲ ਤਕਸੀਮ ਕਰ ਦੇਣੀ ਹੈ। ਜਿੰਨਾ ਆਨਸਰ ਆਏਗਾ, ਉਸ ਨੂੰ ਨਾਲ ਦੀ ਨਾਲ ਆਪਾਂ ਵੀਹ ਤੇ ਭਾਗ ਕਰ ਦੇਣਾ। ਵੀਹ ਤੇ ਭਾਗ ਕਰਨ ਤੋਂ ਬਾਅਦ ਫਿਰ ਪੁਆਇੰਟਾਂ ਵਾਲੀ ਖੇਡ ਸ਼ੁਰੂ ਹੁੰਦੀ ਏ, ਜਦੋਂ ਸਾਡੇ ਕੋਲ ਪੁਆਇੰਟ ਤੋਂ ਪਹਿਲਾਂ ਕਨਾਲਾਂ ਆ ਜਾਂਦੀਆਂ ਨੇ। ਇਹ ਰਕਮ ਨੂੰ ਆਪਾਂ ਐਵੇਂ ਹੀ ਪੜਾਂਗੇ ਅਠਾਸੀ ਕਨਾਲਾਂ ਤੱਕ ਤੇ ਠੀਕ ਏ, ਅੱਗੇ ਨਹੀਂ ਆਪਾਂ ਪੜ੍ਹ ਸਕਦੇ ਵੀ ਕਿੰਨਾ ਆ ਗਿਆ। ਪੂਰਾ ਰਕਮ ਬਣਾਣੀ ਹੈ ਅੱਗੇ। ਅਠਾਸੀ ਕਨਾਲਾਂ ਲਿਖ ਲਈਆਂ, ਪੁਆਇੰਟ ਵਾਲੀ ਰਕਮ ਨੂੰ ਫੇਰ ਲੈ ਕੇ ਜਿੰਨੇ ਤੇ ਭਾਗ ਕੀਤਾ ਸੀ ਉਹਨੇ ਤੇ ਗੁਣਾ ਕਰਨੀ ਹੈ ਵੀਹ ਤੇ। ਕਿਉਂ? ਕਿਉਂਕਿ ਇਹਦੇ ਵਿੱਚ ਵੀਹ ਮਰਲਿਆਂ ਦੀ ਇੱਕ ਕਨਾਲ ਹੁੰਦੀ ਹੈ, ਇਹ ਵੀ ਕਨਾਲ ਹੀ ਹੈ। ਧਿਆਨ ਰੱਖਣਾ, ਜਦੋਂ ਕਿਸੇ ਚੀਜ਼ ਦੇ ਵਿੱਚੋਂ ਕੁਝ ਕੱਢਣਾ ਹੁੰਦਾ ਹਿੱਸਾ, ਉਹਨੂੰ ਆਪਾਂ ਭਾਗ ਕਰ ਦਿੰਦੇ ਹਾਂ ਵੀ ਤੇਰੇ 'ਚ ਇੰਨਾ ਕੁਛ ਹੈ ਤੇ ਮੈਂ ਤੇਰੇ 'ਚੋਂ ਵੀਹ ਦੇ ਹਿਸਾਬ ਨਾਲ ਇੰਨੀਆਂ ਚੀਜ਼ਾਂ ਕੱਢਣੀਆਂ। ਸੱਠ ਨੂੰ ਵੀਹ ਤੇ ਭਾਗ ਦੇ ਦਿੱਤਾ, ਮਤਲਬ ਸੱਠ ਮਰਲੇ ਸੀ, ਵੀਹ ਤੇ ਭਾਗ ਦੇਣ ਤੋਂ ਬਾਅਦ ਤਿੰਨ ਹਿੱਸਿਆਂ 'ਚ ਤੋੜਤਾ ਉਹਨੂੰ, ਯਾਨੀ ਕਿ ਵੀਹ ਵੀਹ ਵੀਹ, ਯਾਨੀ ਕਿ ਤਿੰਨ ਕਨਾਲਾਂ ਹੋ ਗਈਆਂ। ਜਦੋਂ ਹੁਣ ਆਲਰੇਡੀ ਕਨਾਲਾਂ ਅਗਰ ਆਪਾਂ ਨੂੰ ਪੁਆਇੰਟਾਂ 'ਚ ਦਿੱਤੀਆਂ ਨੇ ਤੇ ਉਹਦੇ ਆਪਾਂ ਮਰਲੇ ਬਣਾਉਣਾ, ਜਦੋਂ ਕਿਸੇ ਚੀਜ਼ ਨੂੰ ਜਦੋਂ ਕਿਸੇ ਚੀਜ਼ ਦੇ ਵਿੱਚ ਇਜ਼ਾਫਾ ਕਰਨਾ ਹੈ ਤਾਂ ਉਹਨੂੰ ਆਪਾਂ ਮਲਟੀਪਲਾਈ ਕਰਨੇ ਆ। ਇਸ ਕਰਕੇ ਪੁਆਇੰਟ ਪੰਜ ਨੌ ਸੱਤ ਨੂੰ ਵੀਹ ਤੇ ਭਾਗ ਦੇ ਕੇ ਆਪਣੇ ਕੋਲ ਗਿਆਰਾਂ ਪੁਆਇੰਟ ਚੁਰਾਨਵੇਂ ਆ ਗਿਆ। ਤਾਂ ਸਿੱਧੇ ਸਿੱਧੇ ਆ ਆ ਗਏ ਆਪਣੇ ਕੋਲ ਮਰਲੇ, ਅਠਾਸੀ ਕਨਾਲਾਂ ਗਿਆਰਾਂ ਮਰਲੇ ਲਿਖ ਤੇ। ਜੇ ਤਾਂ ਪੂਰਾ ਹੀ ਆ ਗਿਆ ਇੱਥੇ ਕੋਈ ਗੱਲ ਨਹੀਂ, ਕਈ ਵਾਰੀ ਪੂਰਾ ਹੀ ਆ ਜਾਂਦਾ ਤਾਂ ਇੱਥੇ ਰੁਕ ਜਾਣਾ, ਸਰਸਾਈ ਹੈ ਹੀ ਨਹੀਂ। ਹੁਣ ਆਪਣੇ ਕੋਲ ਪੁਆਇੰਟ ਚੁਰਾਨਵੇਂ ਆ ਗਿਆ। ਇਸ ਪੁਆਇੰਟ ਚੁਰਾਨਵੇਂ ਨੂੰ ਫਿਰ ਤੋਂ ਆਪਾਂ ਲਿਖ ਕੇ ਭਾਗ ਕਿਹਦੇ ਤੇ ਦੇਣਾ? ਆਪਾਂ ਨੌਂ ਤੇ। ਤਾਂ ਇਸ ਪੁਆਇੰਟਾਂ 'ਚ ਜੋ ਆਪਣੇ ਮਰਲੇ ਲਿਖੇ ਨੇ, ਪੁਆਇੰਟ ਚੁਰਾਨਵੇਂ ਵੀ ਮਰਲਿਆਂ ਦਾ ਹਿੱਸਾ ਹੈ। ਇਸ ਨੂੰ ਆਪਾਂ ਸਰਸਾਈਆਂ ਬਣਾਉਣੀਆਂ ਨੇ ਤੇ ਨੌਂ ਤੇ ਆਪਾਂ ਗੁਣਾ ਕਰਦੇ ਹਾਂ ਤੇ ਇਹ ਆਪਣੇ ਕੋਲ ਆ ਜਾਏਗਾ ਜੀ ਅੱਠ ਪੁਆਇੰਟ ਚਾਰ ਕਹਿ ਲਓ ਜਾਂ ਸਾਢੇ ਅੱਠ ਕਹਿ ਲਓ, ਉਸ ਨੂੰ ਗਿਣ ਲਓ। ਜੇ ਅੱਠ ਪੁਆਇੰਟ ਇੱਕ ਦੋ ਵੀ ਆ ਜਾਂਦਾ ਤਾਂ ਉਸ ਨੂੰ ਅੱਠ ਹੀ ਗਿਣਨਾ, ਉਹ ਬਾਅਦ ਵਾਲੀ ਰਕਮ ਸਰਸਾਈ ਤੋਂ ਵੀ ਛੋਟੀ ਹੋ ਜਾਂਦੀ ਆ, ਉਹ ਕਿਸੇ ਗਿਣਤੀ 'ਚ ਛੇਤੀ ਆਉਂਦੀ ਨਹੀਂ ਹੈ। ਇਹ ਸਾਰਾ ਕੁਝ ਫਰਦਾਂ 'ਚ ਐਵੇਂ ਲਿਖਿਆ ਹੁੰਦਾ ਵੀ ਇੱਕ ਕਿੱਲੇ ਦੇ ਮਗਰ ਕਿਸੇ ਕੋਲ ਅੱਧਾ ਫੁੱਟ ਜਗ੍ਹਾ ਘੱਟ ਹੈ, ਉਹ ਮਿਣਤੀ ਜਦੋਂ ਕਰਦੇ ਆ ਲੇਜ਼ਰ ਦੇ ਨਾਲ ਤੇ ਫਿਰ ਉਹ ਚੀਜ਼ਾਂ ਆਉਂਦੀਆਂ ਨੇ, ਲੇਕਿਨ ਇਸ ਨੂੰ ਆਪਾਂ ਰਾਊਂਡ ਫਿਗਰ ਕਰਕੇ ਲਿਖ ਦਿੰਦੇ ਹੁੰਦੇ ਹਾਂ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਆਪਾਂ ਕਨਾਲਾਂ 'ਚ, ਮਰਲਿਆਂ 'ਚ ਤੇ ਸਰਸਾਈਆਂ ਦੇ ਵਿੱਚ ਇਹ ਚੀਜ਼ਾਂ ਕੱਢ ਲੈਂਦੇ ਹਾਂ। ਅਗਰ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ। ਜੇ ਤੁਹਾਨੂੰ ਵੀ ਕੋਈ ਐਵੇਂ ਦਾ ਕੋਈ ਤਜਰਬਾ, ਹੋਰ ਚੀਜ਼ਾਂ ਆਉਂਦੀਆਂ ਨੇ, ਆਪਣੇ ਆਲੇ ਦੁਆਲੇ ਦੋਸਤਾਂ ਮਿੱਤਰਾਂ ਨੂੰ ਦੱਸਿਆ ਜ਼ਰੂਰ ਕਰੋ। ਗਿਆਨ ਵੰਡਣ ਦੇ ਨਾਲ ਵਾਧਾ ਹੁੰਦਾ। ਬਹੁਤ ਬਹੁਤ ਮਿਹਰਬਾਨੀ ਜੀ।